ਪਿੰਡ ਵਿੱਚ ਵੇ ਵਿਚੋਲਾ ਨੀ ਰੱਖਣਾ ਪਿੰਡ ਵਿੱਚ ਵੇ।
ਤੇ ਐਂਟਰੀ ਪ੍ਰਾਹੁਣੇ ਦੀ ਹੋਈ ਹੈ।
ਹਾਂ ਬਿਲਕੁਲ।
ਹਾਂ, ਭਾਬੀ ਸਮਝ ਗਈ ਤੀ।
ਐਮਐਲਏ ਬਣੂ, ਹੋਰ ਕੀ ਹੁੰਦੇ ਸੀ? ਬੱਲੇ ਉਹ ਤੇਰੇ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਅੱਜ ਦਾ ਆਪਾਂ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਸਵਾਗਤ ਹੈ ਜੀ ਤੁਹਾਡੇ YouTube channel
Jaskaran
Jaskaran vlogs ਤੇ ਬਾਈ ਥੋੜਾ ਜਿਹਾ ਹੈਗਾ ਬੀਜੀ ਸਾਡੇ ਭਣੋਈਆ ਜੀ ਤੇ ਇਹ ਕੰਮਾਂ ਕਾਰਾਂ ਚੱਲ ਰਿਹਾ, ਕਹਿੰਦਾ ਵੀ ਤੂੰ ਭਾਈ ਮੇਰੀ ਅੱਜ ਵੀਡੀਓ ਤੂੰ ਸਟਾਰਟ ਕਰ, ਤੇ ਲੱਗੇ ਆਪਾਂ ਵੀਡੀਓ ਸਟਾਰਟ ਕਰਨ।
Berval ਕੰਮਾਂ ਕਾਰਾਂ ਚ ਉਲਝੇ ਵੇ ਤੇ ਜੀ, ਹੁਣ ਕੱਪੜੇ ਪਾ ਰਹੇ।
ਸਟਾਰਟ ਕਰਕੇ ਲਓ ਜੀ ਕਰਾਉਣੇ ਆਪਾਂ ਤੁਹਾਡੀ ਮੁਲਾਕਾਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਲਓ ਜੀ, ਰਹਿ ਗਈ ਪੱਗ ਬੰਨਣੇ ਨੂੰ ਤੇ ਬਾਕੀ ਹੋ ਗਏ ਰੈਡੀ ਆਪਾਂ।
ਹੂੰ ਬਾਕੀ ਰੈਡੀ ਆ ਜੀ, ਨਾ ਚੱਪਲਾਂ ਪਾ ਲੈਣੀਆਂ ਤੇ ਬਸ ਪੱਗ ਰਹਿ ਗਈ।
ਬਸ ਅੱਜ ਤਾਂ ਕੰਮ ਕਾਰ ਕਰਨੇ ਆਪਾਂ ਨੇ, ਤਾਂ ਕਰਕੇ ਮੈਂ ਵੀ ਪੱਗ ਬਾਅਦ ਚ ਹੀ ਬੰਨ ਲੂੰਗੇ, ਕਿਉਂਕਿ ਤੁਹਾਨੂੰ ਪਤਾ ਜੀ ਮੈਨੂੰ ਪ੍ਰੋਬਲਮ ਹੈ।
ਹਾਂ, ਪੱਗ ਬਾਅਦ ਚ ਬੰਨਾਂਗੇ। ਤੇ ਹਾਂ, ਹਾਂਜੀ, ਧੰਨਵਾਦ ਭੈਣੇ।
ਲਓ
ਲਓ ਜੀ ਚਾਹ ਵੀ ਆ ਗਈ, ਕਿਉਂਕਿ ਮੈਂ ਪਿੱਛੇ ਤਾਂ ਚਾਹ ਤੋਂ।
ਤੇ ਹੁਣ ਹਾਂ ਦੇਖੋ ਜੀ, ਜੱਦੇ ਅਸੀਂ ਆਏ ਆ ਅਸੀਂ ਦੌੜੇ ਫਿਰਦੇ ਆਂ। ਮੈਂ ਕਹਿੰਦਾ ਤੂੰ ਵੀ ਸਾਡੇ ਗਲੇ ਫਸ ਗਿਆ ਉੱਕਣੀ।
ਉਹ ਨਹੀਂ, ਚੱਲ ਕੋਈ ਨਹੀਂ, ਕੰਮ ਵੀ ਜ਼ਰੂਰੀ ਆ, ਕੰਮ ਵੀ ਜ਼ਰੂਰੀ ਆ।
ਹਾਂ, ਤਾਂ ਕਰਕੇ ਫਿਰ ਚਾਹ ਰਹਿ ਗਈ ਸੀ ਨਾ। ਹਾਂ,
ਸਿਲੰਡਰ ਲਾਤਾ ਬੜਾ ਨਾ ਭੱਠੀ ਬੜੀ ਰਾਤੀ।
ਇਹ ਲਿਆ ਦੇ ਦੋ।
ਬੂਟਾਂ ਨੂੰ ਕੁਛ ਨਹੀਂ ਹੁੰਦਾ ਬਾਈ, ਪਤਾ ਕਿਆ ਕੰਮਕਾਰ ਚ ਲਿਬੜਨੀ ਆ।
ਨਹੀਂ ਪਤਾ, ਮੈਂ ਤਾਂ ਹੀ ਇਹ ਪਾਏ ਗਏ।
ਨਾ ਨਾ ਠੀਕ ਆ, ਕੰਮਕਾਰ ਚ ਲਿਬੜਨੀ ਆ। ਤੇ ਲਓ ਜੀ ਪੀਂਦੇ ਆ ਚਾਹ ਪਾਣੀ, ਤੁਸੀਂ ਵੀ ਆਓ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਆ। ਉਮੀਦ ਹੈ ਇਦਾਂ ਹੀ ਕਰਦੇ ਰਹੋਗੇ ਜੀ।
ਸਭ ਤੋਂ ਪਹਿਲਾਂ ਤਾਂ ਮਿਲੋ ਜੀ। ਹਾਂਜੀ ਭਾਬੀ ਜੀ, ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਏ ਰੈਡੀ?
ਹਾਂਜੀ ਹਾਂਜੀ, ਅਸੀਂ ਤਾਂ ਰੈਡੀ ਹੋ ਕੇ ਆਏ ਪਹਿਲੇ, ਤੁਹਾਨੂੰ ਟਾਈਮ ਨਹੀਂ ਲੱਗਣਾ ਫਿਰ।
ਚਲੋ ਠੀਕ ਹੈ। ਹਾਂ ਹਾਂ, ਭਾਬੀ ਤਾਂ ਪਹਿਲਾਂ ਹੀ ਰੈਡੀ ਹੋ ਕੇ ਆਏ ਘਰ ਤੋਂ। ਮਿਲੋ ਜੀ ਮਨਜੀਤ ਨੂੰ। ਹੋਰ ਬਾਈ, ਤੇਰੀਆਂ ਕਿਆ ਤਿਆਰੀਆਂ ਚੱਲ ਰਹੀਆਂ?
ਮੈਂ ਹੁਣ ਤਿਆਰ ਹੋਣ ਲੱਗੀ ਆ, ਪ੍ਰੈਸ ਪ੍ਰੂਸ ਕਰ।
ਕਰ ਲਈ ਪ੍ਰੈਸ ਸੂਟ ਨੂੰ? ਹੈਂ, ਤੂੰ ਵੀ ਹੋ ਜਾ ਰੈਡੀ। ਬਸ ਮੇਰਾ ਤਾਂ ਪੇਚਾ ਰਹਿ ਗਿਆ, ਇਹ ਪੱਗ ਬੰਨ੍ਹਦਾ ਮੈਂ। ਤੇ ਬਾਕੀ ਇੱਧਰ ਦੇਖੋ, ਭਾਬੀ ਨੂੰ ਬਹੁਤ ਕੰਮ ਹੈ।
ਉਹ ਪਿੱਛੇ ਹਟ ਬੇਟਾ। ਅਲੇ ਇਹ ਸਤਿ ਸ੍ਰੀ ਅਕਾਲ ਜੀ, ਆਪਣੀ ਪਰੌਣੇ।
ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ। ਆਹ ਲਿਆ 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 ਲਿਆ।
ਹਾਏ
ਮੈਂ ਕਹਿੰਦਾ ਵੱਜ ਗਈ, ਮੈਂ ਕਹਿੰਦਾ ਵੱਜ ਗਈ।
ਮਰਾ ਲਈ ਤੇ ਵੱਜੀ
ਕਾਲੀ ਅੱਗੇ ਤੋਂ ਆ।
ਪਤਾ
ਹਾਂ ਦੇਖਿਆ ਨਾ ਜੀ ਫਿਰ। ਨਹੀਂ ਨਹੀਂ, ਮਾੜੀ ਕੇ ਲੱਗੀ, ਬਚ ਗਈ, ਬਚ ਗਈ।
ਬਣਾ ਫਟਾ ਵੱਡੀ ਜਸ ਮਨੀ
ਬਚਾਓ ਹੋ ਗਿਆ, ਬਚਾਓ ਹੋ ਗਿਆ, ਬਚਾਓ।
ਇਹ ਕੋਈ ਨਾ, ਕੋਈ ਨਾ।
ਨਹੀਂ ਤੁਸੀਂ, ਅਸੀਂ ਵੜ ਦੇਣੀ, ਤੁਸੀਂ ਛੱਡੋ, ਫੜੋ ਜੀ।
ਪੜਦ ਲਈ ਮੈਂ ਵੜ ਦਿੰਦੀ, ਤੂੰ ਵੜ
ਇਹ ਮੁੱਲਾ ਤਾਂ ਤੁਹਾਡੇ ਹੁਣ ਯਾਦ ਆਇਆ ਹੋਣਾ ਹਨਾ ਜੀ, ਸਵੇਰ ਦੇ ਨਹੀਂ ਯਾਦ ਕਰਿਆ ਕੰਮ।
ਚਾਦਰੇ ਉਹਨਾਂ ਨੂੰ ਹੁਣ ਚਾਹੀਦੀ।
ਅੱਛਾ
ਬਸ ਕਰੋ, ਬਸ ਕਰੋ, ਦੇਤੀ ਕੱਢ ਕੇ ਦੂਜੋ ਪਕੌੜੇ।
ਮਿਲੋ ਜੀ ਚਾਚੀ ਜੀ ਨੂੰ, ਬੁਲਾਓ, ਸਤਿ ਸ੍ਰੀ ਅਕਾਲ। ਹੋ ਗਏ ਰੈਡੀ ਜੀ?
ਚਾਚੀ ਰਾਤ ਨੂੰ ਚੋਰੀ ਚੋਰੀ ਭੱਜਣ ਲੱਗੀ, ਪਹਾੜ ਦੇਖਾ ਬਰਾ ਕੇ।
ਅੱਜ ਸਵੇਰੇ ਹੈ ਨੀ
ਅਸੀਂ ਪੰਜਾਬ ਵਾਲੇ ਨੀ ਛੇਤੀ ਭੇਜਣੇ ਵਾਲੇ।
ਵੀਰ ਨਾ ਜਦੀ ਕਹੇ ਤੇ ਆ।
ਆਉਣਾ ਆਪਣੀ ਮਰਜ਼ੀ ਨਾਲ, ਜਾਣਾ ਸਾਡੀ ਮਰਜ਼ੀ ਨਾਲ।
ਤੇਰੇ ਜੇ ਕੋਈ ਦੇਖ ਕੇ ਨਹੀਂ ਹੁੰਦਾ।
ਹਾਂ ਫੇਰ ਹਾਂ ਉੱਪਰ ਨੂੰ ਚਲੋ।
ਫੜ ਲਿਆ ਥੱਲੇ ਕਹਿੰਦੇ ਚਲੋ ਜੀ ਉੱਪਰ ਨੂੰ।
ਐ ਐ ਹੋਇਆ ਤਾਂ ਚਾਚਾ ਉਧਰ ਨੂੰ ਲੱਗਿਆ ਤਾਂ ਉਤਰਨਾ, ਤੂੰ ਇੱਧਰ ਨੂੰ ਹੈ ਨੀ ਉਹ ਦੇਖ।
ਮੈਂ ਕਿਹਾ ਚਲੋ ਫਿਰ ਜੀ।
ਵੀਰੇ ਹੁਣ ਸਾਨੂੰ ਬੁਲਾਵਾ ਚੱਲਿਆ ਜੀ।
ਅੱਛਾ ਜੀ,
ਹੋਰ ਬਾਬੂ ਘੇਰ ਲਿਆ, ਫਿਰ ਚੜਿਆ, ਮੈਂ ਕਿਹਾ ਚਲੋ ਜੀ।
ਅੱਛਾ ਜੀ,
ਚੱਲਦੇ ਆ ਉੱਪਰ ਨੂੰ ਫਿਰ ਕਿਉਂ ਬਲਜਿੰਦਰ?
ਹਾਂ
ਹਾਂਜੀ, ਹੋਰ ਕਿਆ।
ਹਾਂਜੀ ਵੀਰ ਜੀ
ਹਾਂਜੀ, ਬਸ ਲੱਗੇ ਹੋਏ ਹੁਣ ਤਿਆਰੀਆਂ ਕਰਨ।
ਸੱਸ ਠੀਕ ਹੈ।
ਭੈਣ ਦੇ ਕਿਆ ਵੱਜਿਆ?
ਚਾਕੂ ਲੱਗ ਗਿਆ ਮਾੜਾ, ਦੇਖੀ ਜਰਾ।
ਵੜਦਾ ਨਹੀਂ ਹੋ ਜਾਣਾ। ਕਿੱਥੇ ਆ?
ਲਓ ਜੀ, ਤੁਹਾਨੂੰ ਦਿਖਾ ਦਈਏ ਵੀ ਕਿਆ ਕੰਮ ਚੱਲ ਰਿਹਾ। ਪਹਿਲਾਂ ਤਾਂ ਇਹਨਾਂ ਨੂੰ ਮਿਲੋ ਸਾਡੇ ਬਜ਼ੁਰਗਾਂ ਨੂੰ। ਹਾਂ ਜੀ ਭੂਆ ਜੀ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ ਭੂਆ ਜੀ, ਐਂ ਦੱਸੋ ਅੱਜ ਵੀ ਅੱਜ ਮੁੜਦੀ ਗੱਡੀ ਐ, ਵੀ ਕਿਆ ਕਿਆ ਰਸਮਾਂ ਜਿਹੜੀਆਂ ਪਹਿਲਾਂ ਕਿੰਨਾ ਕੰਮ ਉਹ ਮੈਂ ਦਿਖਾ ਲਿਆਣਾ ਵੀ ਕਿਹੜਾ ਕਿਹੜਾ ਚੱਲਦਾ। ਤੇਰੀ ਕਿਆ ਡਿਊਟੀ ਅੱਜ? ਤੈਂ ਕੱਪੜੇ ਕੁੱਪੜੇ ਪਾ ਲਏ?
ਹਾਂ।
ਬਾ ਠੀਕ ਹੈ, ਤਿਆਰ ਹੈ। ਤੇ ਇਹਨਾਂ ਨੂੰ ਵੀ ਮਿਲੋ। ਹਾਂਜੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਭਾਈ ਸਾਹਿਬ ਨੂੰ।
ਹੋਰ ਜੀ ਤੁਸੀਂ ਜੀ? ਲਓ ਜੀ, ਇਹ ਬੈਠੇ ਹੁਣ ਸਾਰੀਆਂ ਮਾਤਾਵਾਂ, ਕਿਉਂਕਿ ਪਹਿਲਾਂ ਉਰਾ ਚੱਲ ਰਿਹਾ ਤਾਂ ਕੰਮ, ਗੋਭੀ ਗੋਭੀ ਵੱਢੀ, ਆਲੂ ਵੱਢੇ, ਸਾਰੇ ਕੰਮ ਕਰਤੇ ਇਹਨਾਂ ਨੇ, ਤੇ ਹੁਣ ਕੱਪੜੇ ਲੈ ਪਾ, ਹੁਣ ਹੋ ਰਹੇ ਤਿਆਰ। ਤੇ ਕਿਆ ਹੁਣ ਦੱਸੋ ਵੀ ਹੁਣ ਤੇਰੀ ਡਿਊਟੀ ਕਿਆ ਮੇਨ?
ਬਸ ਆਂਜੇ ਨੂੰ ਮਿਲਣਾ ਜੱਫੀ ਪਾ ਕੇ ਪਕੌੜੇ ਖਾ ਲੈ।
ਅੱਛਾ ਜੀ, ਪਕੌੜੇ ਵੀ ਦੇਖ ਕੇ ਖਾਈ। ਹਾਂ, ਪਰ ਅੱਜ ਤਾਂ ਆਪਾਂ ਨਹੀਂ ਬਣਾਏ ਐ, ਅੱਜ ਇੰਨਾ ਨੂਣ ਮਿਰਚ ਨਹੀਂ ਹੈ ਨਾ ਮਸਾਲੇ ਅੱਜ, ਹਨਾ?
ਖਾਸੀ ਸੁੱਖੋ ਨੇ ਪੱਟੀ ਕਰਾ ਲਿਆ ਵੀ ਤੂੰ।
ਹੈਂ, ਉਹ ਦੇਖੋ ਤਾਂ ਸਹੀ, ਉਹਨੇ ਕੰਮ ਵਧਾ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬੁਲਾਓ ਜੀ। ਹਾਂ, ਠੀਕ। ਉਹ ਲੈ ਕਰਾ ਲਿਆ ਕੰਮ, ਪੱਟੀ ਕਰਾ ਲਿਆ, ਪੱਟੀ ਕਰਾ ਲਿਆ। ਲਓ ਜੀ, ਚੱਲ ਰਿਹਾ ਰੋਟੀਆਂ ਦਾ ਕੰਮ। ਕੁਛ ਬਣ ਵੀ ਗਈਆਂ ਜੀ, ਮੈਨੂੰ ਤਾਂ ਲੱਗਦਾ ਕੁਛ ਨਹੀਂ ਜੀ ਹੈ, ਕਿਤੇ ਗੱਲਾਂ ਗੱਲਾਂ ਵਿੱਚ ਰਹੇ ਨਾ ਜਾਵੇਂ। ਅੱਛਾ ਹਾਂ, ਬਣ ਗਈ ਗੱਲ, ਬਣ ਗਈ, ਬਣ ਗਈ। ਲਓ ਜੀ, ਚੱਲ ਰਿਹਾ ਪ੍ਰਸਾਦਿਆਂ ਦਾ ਕੰਮ, ਤੇ ਭਾਬੀ ਉਹਨੇ ਲੱਗੇ ਵੀ ਆ। ਇਹ ਬੈਠੀ ਸਾਡੀ ਗੁੜੀਆ, ਬੁਲਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਤੇ ਚੱਲ ਰਹੀਆਂ ਜੀ ਤਿਆਰੀਆਂ। ਇੱਧਰ ਵੀ ਦਿਖਾ ਦਿੰਦੇ। ਇਹ ਲਓ, ਤੇ ਪਕੌੜੇ ਵੀ ਕੱਢਤੇ ਜੀ, ਸਬਜ਼ੀ ਬਣ ਗਈ, ਤਿਆਰ ਹੋ ਗਈ, ਦੋ ਬਣਾਈਆਂ ਇੱਕ ਉਹ। ਹੋਰ ਵੀਰ ਜੀ, ਉਰੇ ਵਾਲਾ ਕੰਮ ਰੈਡੀ ਹੋ ਗਿਆ ਜੀ?
ਹਾਂ, ਬਾਕੀ ਬਿਲਕੁਲ ਓਕੇ ਆ।
ਬਸ ਚੌਲ ਰਹਿ ਗਏ ਹੈ ਜੀ। ਹਾਂ ਲਓ, ਇਹ ਹੋ ਰਿਹਾ ਜੀ ਨੂਣ ਮਿਰਚ ਮਾੜਾ ਮੋਟਾ ਚੈਕਿੰਗ।
ਆ ਪਨੀਰ।
ਉਹਨਾਂ ਸਲਾਹ ਹੀ ਨਹੀਂ ਬਣਾਈ, ਮੈਂ ਉਦਾਂ ਹੀ ਕਿਹਾ ਤੈਨੂੰ।
ਆਹ ਲੈ ਪੰਡ ਅਮਰ ਵੀ ਆਇਆ ਨਲਾਇਕ ਜਾਦਿਆ,
ਹੋਰ ਕੀ ਹੁੰਦਿਆ ਜੀ? ਓਏ ਦੱਸ, ਮੇਰੇ ਮਾਲ ਪਾਤਸ਼ਾਹ ਨੇ ਰੌਲਾ ਕਿਉਂ ਪਾਇਆ?
ਨਲਾਇਕ ਜਾਦਿਆ, ਰੌਲੇ ਨਹੀਂ ਕਹਿਣੇ। ਉਹ ਮੈਂ ਕਿਹਾ ਭੈਣ ਦਾ ਕੀਤਾ ਵਿਆਹ ਤੇਰੇ ਕੀ ਨਾਲੇ ਮਰ ਵੀ ਆਇਆ ਕਿ ਆਹ ਲੈ ਪੰਡ ਤੇ ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਆਬਾਦੀ।
ਹਾਂਜੀ, ਤੇ ਤੇਰਾ ਰੱਸਾ ਕਿਹਨੇ ਲਾਇਆ? ਫਰੀ ਚ ਤੁਰਿਆ ਫਿਰਦਾ, ਤੈਨੂੰ ਕਿਹੜੇ ਕਾਟ ਪਾਇਆ? ਹੋਰ ਕੀ ਹੁੰਦੇ ਸੀ? ਉਹ ਜੇ ਵਿਆਹ ਹੋਇਆ ਤੇ ਸ਼ੇਰ ਸੁਣਾ ਦੇ। ਖਿਲਿਆ ਫੁੱਲ ਗੁਲਾਬ ਦਾ, ਖਿਲ ਗਈ ਆਬਾਦੀ।
ਜੋੜੀ ਜਿਵੇਂ ਸਰਦਾਰਾਂ ਦੀ, ਭੰਡ ਮਰਾਸੀ ਗਾਉਣ ਡਿਆ ਸਾਦੀ।
ਤੇ ਜਿਵੇਂ ਮੇਰਾ ਛੋਟਾ ਸਰਦਾਰ ਸਾਹਮਣੇ ਤੇਰੀ ਦਾਦੀ, ਦੇ ਦੇ ਘਰ ਦੀ ਚਾਬੀ, ਮਾਰਨਾ ਭੰਡਾ।
ਆਹ ਤੇਰੇ ਆਹ ਲੈ ਪੰਡਾ। ਹਾਂਜੀ, ਅੱਛਾ, ਮੈਂ ਵੀ ਆਇਆ ਬੱਲੇ ਪੰਡ ਨਲਾਇਕ ਜਾ ਦਿਆ।
ਸਰਦਾਰ ਦਾ ਵਿਆਹ ਹੋ ਜਾਣਾ, ਆਪਣੀ ਰਿਸ਼ਤੇਦਾਰੀ ਪੈ ਜਾਣੀ, ਜਾਣ ਆਉਣ ਬਣਿਆ ਰਹੂਗਾ। ਹੋਰ ਕੀ ਹੁੰਦਿਆ ਜੀ? ਭੰਡਾ ਕਹਿ, ਚਾਂਦ ਨਾ ਹੋਤਾ ਸਿਤਾਰੇ ਨਾ ਹੋਤੇ,
ਮਿਸਤਰੀ ਨਾ ਹੁੰਦੇ, ਬੀੜੀਆਂ ਚਬਾਰੇ ਨਾ ਹੋਤੇ,
ਤੇ ਜੇ ਮੀਂਹ ਨਾ ਪੈਂਦਾ ਗਲੀ 'ਚ ਚਿੱਕੜ ਗਾਰੇ ਨਾ ਹੋਤੇ,
ਮੱਝਾਂ ਨਾ ਹੁੰਦੀਆਂ ਦਿਹਾਰੇ ਨਾ ਹੋਤੇ,
ਉਹ ਜੂਨ ਜੁਲਾਈ ਦੀ ਧੁੱਪ ਨਾ ਆਉਂਦੀ, ਮੇਰੇ ਵਰਗੇ ਭੰਡ ਕਾਲੇ ਨਾ ਹੋਤੇ।
ਲਵਾਈ ਨਾ ਹੁੰਦਾ, ਪਕੌੜੇ ਕਰਾਰੇ ਨਾ ਹੋਤੇ।
ਸਾਰੀਆਂ ਗੱਲਾਂ ਸੱਚੀਆਂ, ਇੱਕ ਭੁੱਲ ਗਿਆ ਤੂੰ, ਆਪਣੀ ਮੰਮੀ ਨਾ ਹੁੰਦੀ ਆਪਾਂ ਤਿੰਨੇ ਚਾਰੇ ਨਾ ਹੁੰਦੇ, ਉਹਦਾ ਨਾਂ ਹੀ ਨਹੀਂ ਲੈਣ ਡਿਆ।
ਕਿਹੜੀ? ਓਹ ਤੇਰੇ ਹਮ ਪੰਡ ਹਮ ਵੀ ਆਇਆ ਕਰ।
ਹੋਰ ਕੀ ਹੁੰਦੇ ਸੀ? ਮੇਰੇ ਮਗਰ ਕਹਿ ਕਹਿ, ਜਿਸ ਬਾਗ ਮੇਂ ਜਾਏਂਗੇ ਫੂਲ ਖਿਲ ਜਾਏਂਗੇ,
ਕਿੱਦਾਂ? ਜਿਸ ਬਾਗ ਮੇਂ ਜਾਏਂਗੇ ਫੂਲ ਖਿਲ ਜਾਏਂਗੇ,
ਇਹ ਜੋੜੀ ਰਹੇ ਸਲਾਮਤ ਜਿਹਦਾ ਪੰਡ ਸੇਰਾ ਗਾਏਂਗੇ,
ਜੋੜੀਆਂ ਰਹਿਣ ਸਲਾਮਤ, ਭੰਡ ਸੇਰਾ ਸੁਣਾਏਂਗੇ।
ਤੇਰੀ ਤਾਈ ਫੜ ਕੇ ਵੀਡੀਓ ਵਾਲੇ ਨੂੰ ਫੜਾਏਂਗੇ, ਸਾਂਝੇ ਸੇਰਾ ਗਾਏਂਗੇ, ਉਹਨੇ ਤੇਰੀ ਵੀਡੀਓ ਬਣਾ ਕੇ ਤੈਨੂੰ ਵਾਇਰਸ ਕਰ ਦੇਣਾ ਹੈ।
ਇਹ ਭੰਡ ਮੈਂ ਵੀ ਆਇਆ। ਓਹ ਤੇਰੇ ਨਲਾਇਕ ਜਾਦਿਆ, ਵੈਰਸ ਨਹੀਂ ਹੁੰਦਾ, ਵੈਰ ਨਹੀਂ ਹੁੰਦਾ।
ਹਾਂ, ਵਾਇਰਲ ਵਾਇਰਲ ਇਹੋ ਕਹਿਣਾ ਸੀ, ਜਵਾਨ ਖੋਤਾ ਖਾ ਗਈ। ਹੋਰ ਕੀ ਹੁੰਦੇ ਸੀ?
ਫਿਰ ਤੇਰੇ ਮੈਂ ਵੀ ਆਇਆ ਕਰ।
ਵਧੀਆ ਤੈਨੂੰ ਗੱਲ ਸੁਣਾਵਾਂ, ਮੇਰੇ ਮਗਰ ਕਹਿ ਕਹਿ ਰਾਤੀ ਆਇਆ ਸੁਪਨਾ, ਵਿਆਹ ਹੋ ਗਏ ਨੇ ਅੱਠ।
ਹਾਂ, ਕਿੱਦਾਂ? ਰਾਤੀ ਆਇਆ ਭੰਡ ਨੂੰ ਸੁਪਨਾ, ਫਿਰ ਉਹਨੂੰ ਤੇਰੇ ਨਲਾਇਕ ਹੋ ਗਿਆ।
ਉਹਨੇ ਲੈ ਕੇ ਮੈਨੂੰ ਸਲਾਮੀਆਂ ਪਾ, ਤੂੰ ਲਾਹਨਤਾਂ ਪਾਉਂਦੇ ਆ, ਮੈਂ ਤੇ ਵਿਆਹ ਕਹਿਣ ਡਿਆ ਹੋਇਆ ਮੇਰਾ।
ਨਲਾਇਕ ਜਾਦਿਆ, ਉਹ ਨਲਾਇਕ ਜਾਦਿਆ, ਮੈਂ ਕਿਹਾ ਮੇਰੇ ਸਰਦਾਰਾਂ ਨੂੰ ਪੁੱਛ ਲਾ ਵੀ ਇੱਕ ਵਿਆਹ ਤੇ ਦਸ ਵੀਹ ਲੱਖ ਲੱਗਦਾ।
ਤੇ ਸੁਪਨਾ ਤੇਰੇ ਪਿਓ ਦਾ, ਮੈਂ ਚਾਲੀ ਕਰਾ ਲਵਾਂ, ਮੇਰਾ ਕਿਹੜਾ ਮਲਵਈ ਕਿੱਦਾਂ ਮੁੜ ਚੱਲਿਆ, ਜਾਂ ਮੈਂ ਪੈਲਸ ਕਰਾਈ ਸੀ ਕਿ ਗੱਡੀਆਂ ਦਾ ਖਰਚਾ ਪੈਣਾ।
ਮੈਂ ਵੀ ਆਇਆ ਬੱਲੇ ਭੰਡ ਨਲਾਇਕ ਹੋ ਗਿਆ।
ਸੁਪਨੇ ਦੀ ਗੱਲ ਆ।
ਅੱਛਾ,
ਵੇਹ ਜੀ ਵੇਲ ਸਰਦਾਰ ਦੇ ਹੱਥੋਂ ਵੇਲ, ਖੁਸ਼ੀਆਂ ਵਾਲੇ ਪਰਿਵਾਰ ਦੇ ਹੱਥੋਂ ਵੇਲ, ਵੇਲ ਲੱਭਦਾ ਵੀ ਭਾਗ ਲਾਵੀਂ।
ਰਾਤੀ ਭੰਡ ਨੂੰ ਸੁਪਨਾ ਆਇਆ ਤੇ ਵਿਆਹ ਹੋ ਗਏ ਸੀ ਅੱਠ।
ਤੇ ਜਦੋਂ ਮੈਂ ਅੱਖਾਂ ਖੋਲੀਆਂ, ਪਾਪੇ ਵਾਲੀ ਕੀ ਨੱਕ ਕਹਿੰਦੀ ਵਿਆਹ ਹੁੰਦੇ ਘੱਟ, ਨਿਆਣੇ ਰੋਟੀਆਂ ਰੋਂਦਾ, ਚਾਹ ਤੋਂ ਰੋਂਦਾ।
ਹਾਂਜੀ, ਉਹ ਤੇਰੇ ਬੱਲੇ ਪੰਡਾ ਹਮ ਵੀ ਆਇਆ ਕਰ, ਨਲਾਇਕ ਹੋ ਗਿਆ।
ਮੈਂ ਕਿਹਾ ਵਾਹ ਰੱਬਾ ਤੇਰੀ ਖੁਦਾਈ, ਆਪਣੀ ਲੱਭੀ ਨੀ ਭਾਪੇ ਵਾਲੀ ਵੀ ਗਵਾਈ ਹੈ, ਹੁਣ ਰੋਟੀਆਂ ਗੁਰੂ ਘਰ ਹੀ ਜਾਂ ਵੇੜਾ ਮੰਗ ਲਈਦਾ।
ਓ ਰੱਬਾ ਤੇਰੀ ਖੁਦਾਈ। ਓ ਬੱਲੇ ਪੰਡਾ ਹਮ ਵੀ ਆਇਆ ਕਰ, ਨਲਾਇਕ ਹੋ ਗਿਆ। ਹਾਂ, ਮੈਂ ਰੋਪੜ ਸ਼ਹਿਰ ਬੜੀ ਹਵੇਲੀ।
ਇਹ ਦੱਸ ਭੰਡਾ ਆਇਆ ਕਿੱਥੋਂ ਹੈ? ਆਹੋ, ਜੇ ਤੂੰ ਜੰਮਿਆ, ਤੇਰਾ ਪਾਪਾ ਜੰਮਿਆ।
ਓਏ ਨਲਾਇਕ ਜਾ ਦਿਆ, ਰੋਪੜ ਸ਼ਹਿਰ ਕੀ ਪਤਾ ਲੱਗਾ?
ਮੈਨੂੰ ਲੱਗਿਆ ਪਤਾ ਸਰਦਾਰ ਜੀ, ਇਹਦੀ ਮਾਂ ਦਾ ਰੂਟ ਹੀ ਰੋਪੜ ਆ, ਆਪ ਭਾਵੇਂ ਚੰਡੀਗੜ੍ਹ ਹੋਵੇ, ਮੁੰਡਾ ਪੀਜੀਆਈ ਹੋਣਾ ਜਾਂ ਬੱਤੀ ਮਸ਼ਹੂਰ ਆ।
ਬੱਲੇ ਪੰਡਾ ਹਮ ਵੀ ਆਇਆ। ਓ ਤੇਰੇ ਓਏ ਨਲਾਇਕ ਜਾ ਦਿਆ, ਮੇਰੇ ਜੰਮਿਆ ਮੇਰੇ ਨਾਨਕੇ ਬੜੇ ਧਰਮੀ ਸੀ।
ਤੇਰੇ ਜੰਮਣ ਦਾ ਨਹੀਂ ਕੋਈ ਵੀ ਸਵਾਦ ਆਇਆ। ਹਾਂ, ਧਰਮੀ ਬੜੇ ਪੁੰਨ ਦਾਨ ਕੀਤਾ ਉਹਨਾਂ।
ਹਾਂ ਹਾਂ ਹਾਂ, ਭੁੱਖਿਆਂ ਨੂੰ ਭੋਜਨ, ਨੰਗਿਆਂ ਨੂੰ ਕੱਪੜੇ।
ਕੀ ਕੀਤਾ? ਭੁੱਖਿਆਂ ਨੂੰ ਭੋਜਨ, ਰੰਡਿਆਂ ਨੂੰ ਰਿਸ਼ਤੇ, ਕੁਆਰਿਆਂ ਨੂੰ ਦੋ ਦੋ ਲਾਇਆ ਇੱਕ ਰਿਸ਼ਤਾ ਛੋਟੇ ਸਰਦਾਰ ਨੂੰ ਦੇ ਦਿੰਦੇ, ਕੁਆਰਾ ਹੀ ਲੱਗਣ ਡਿਆ ਉਹ ਵੀ।
ਤੇਰੇ ਮੈਂ ਵੀ ਆਇਆ, ਕੀ ਕਰਨਾ ਹੈ? ਆ ਬੱਲੇ ਪੰਡਾ ਆ ਨਲਾਇਕ ਹੋ ਗਿਆ।
ਉਹ ਤੇਰੇ ਜੰਮਣ ਦਾ ਕੋਈ ਮਜ਼ਾ ਨਹੀਂ ਆਇਆ ਨਲਾਇਕਾ।
ਅੱਛਾ, ਫਿਰ ਤੇਰੇ ਜੰਮਿਆ ਉਹ ਫਿੜੇ ਨੂੰ ਤੇਰੇ ਜੰਮਣਾ ਅਮੀਰ ਦਾ ਜੰਮਣਾ ਗਰੀਬ ਦਾ, ਤੇ ਦੋ ਦੋ ਮੀਟਰ ਦੇ ਆਉਣ ਕਿੱਥੋਂ ਡੇ ਤੇਰੇ
ਹਾਂ, ਨਾ ਮੈਂ ਜੰਮਿਆ ਨਾ ਮੇਰਾ ਪਾਪਾ ਜੰਮਿਆ, ਮੈਂ ਨਾ ਅਸੀਂ ਜੰਮੇ ਹੀ ਨਹੀਂ ਆ। ਇਹ ਅੰਮ੍ਰਿਤਸਰੋਂ ਪਨੀਰੀ ਆਈ, ਰੋਪੜ ਤੇ ਭਾਂਡੇ ਹੈ ਨਹੀਂ, ਅਸੀਂ ਕਬਜ਼ਾ ਕੀਤਾ।
ਮੈਂ ਵੀ ਆਇਆ ਕਰ।
ਮੇਰੇ ਜੰਮਣ ਦੀ ਤਿਆਰੀ ਨੌ ਸੌ ਨੱਬੇ ਦਾ ਹੀ ਆ ਗਈ।
ਹਾਂਜੀ, ਓਏ ਨਲਾਇਕ ਜਾ ਜਾ,
ਪੜ੍ਹੀ ਲਿਖੀ ਇੱਕ ਹੋਵੇ ਸ਼ਹਿਰ ਦਾ ਕੇਸ ਕਰਦੀ ਆ। ਤੇ ਮੈਂ ਜੰਮਿਆ ਇਲੈਕਸ਼ਨਾਂ 'ਚ ਸੀ। ਪਾਪਾ ਕਹਿੰਦੇ ਯਾਰ ਹੋਰ ਮੰਗਾ ਲਓ, ਨਾਲੇ ਕੇਸ ਕਰਾਓ ਨਾਲੇ ਵੋਟਾਂ ਪਵਾਓ।
ਕੀ ਕਰਨੀ ਆ? ਆਹ ਇਹ ਪੰਜਾਬ ਹਾਂ
ਮੁੰਡਾ ਜੰਮਿਆ। ਸ਼ਬਦ ਸੁਣਾ ਦੇ ਇੱਕ ਬਾਬੇ ਨਾਨਕ ਦਾ।
ਨਾ
ਹਾਂਜੀ। ਹੋ ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ।
ਜਾ ਕੇ ਮਾਲਕਾਂ ਦੀ ਕੋਲ ਕਿਸੇ ਚੁਗਲੀ ਲਗਾਈ, ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ।
ਫਿਰ ਗਿਆ ਨਾ ਨਵਾਬ ਕੋਲੋਂ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੀ ਤੋਲਿਆ।
ਉਹ ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ।
ਪਾਕੇ ਨੀਵੀਆਂ ਉਹ ਭੱਜੇ ਜਿੰਨਾ ਤੋਹਮਤ ਸੀ ਲਾਈ।
ਪਾਕੇ ਨੀਵੀਆਂ ਉਹ ਭੱਜੇ ਜਿੰਨਾ ਤੋਹਮਤ ਸੀ ਲਾਈ।
ਉਹ ਸਿਰ ਸ਼ਰਮ ਦੇ ਨਾਲ ਝੁਕੇ ਸਭ ਦੇ, ਬਾਬੇ ਨਾਨਕ ਖਿਲਾਫ ਜੋ ਸੀ ਬੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੀ ਤੋਲਿਆ।
ਹੋ ਗਿਆਨ ਧਿਆਨ ਕੁਝ ਕਰਮ ਨਾ ਜਾਣਾ ਤੇ ਸਾਰ ਨਾ ਜਾਣਾ ਤੇਰੀ। ਉਹ ਸਭ ਤੇ ਵੱਡਾ ਮੇਰਾ ਸਤਿਗੁਰੂ ਨਾਨਕ ਤੇ ਜਿਨ ਕਲ ਰਾਖੀ ਮੇਰੀ।
ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੀ ਤੋਲਿਆ।
ਹੋ ਦਾਦੂ ਦਾਵਾ ਦੂਰ ਕਰੇ ਦਿਲ ਦਾ ਵੀ ਉਹ ਦਿਨ ਕੱਟ ਜੀ। ਉਹ ਕਹਿੰਦੀ ਸੌਦਾ ਤੋਲ ਗਏ ਤੇ ਉਸ ਪਸਾਰੀ ਦੇ ਹੱਟ ਜੀ। ਉਹ ਪੂਰਾ ਕਿਸੇ ਨੀ ਤੋਲਿਆ ਜੋ ਤੋਲੇ ਸੋ ਕੱਟ। ਬਾਬਾ ਨਾਨਕ ਜੀ ਪੂਰਾ ਤੋਲ ਗਏ ਜਿਹੜੇ ਗਏ ਜਹਾਨੋਂ ਕੱਟ। ਜਾ ਕੇ ਤਕੜੀ ਨੂੰ ਬਾਬਾ
ਖੰਡ ਤੋਂ ਲੈ ਆਇਆ ਇੱਕ ਵੱਟੇ ਨਾਲ ਤੋਲਿਆ ਨਾ ਕੋਈ ਹੋਰ ਵੱਟਾ ਪਾਇਆ।
ਜਾ ਕੇ ਤਕੜੀ ਤੂੰ ਬਾਬਾ ਸੱਚ ਖੰਡ ਚੋਂ ਲੈ ਆਇਆ,
ਇੱਕੋ ਵੱਟੇ ਨਾਲ ਤੋਲਿਆ ਨਾ ਕੋਈ ਹੋਰ ਵੱਟਾ ਪਾਇਆ।
ਲੈ ਗਏ ਝੋਲੀਆਂ ਨਸੀਬਾਂ ਵਾਲੇ ਭਰ ਕੇ, ਇੱਥੇ ਰਹਿਮਤਾਂ ਦਾ ਹੱਟ ਤੁਸੀਂ ਖੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੀ ਤੋਲਿਆ। ਲੋਕੀ ਪੂਜਦੇ ਉਹ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਲੋਕੀ ਪੂਜਦੇ ਉਹ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਲੋਕ ਸੁੱਤੇ ਸੁਲਤਾਨਪੁਰ ਪਿੰਡ ਦੇ ਜਗਾਏ।
ਲੈ ਗਏ ਝੋਲੀਆਂ ਨਸੀਬਾਂ ਵਾਲੇ ਭਰ ਕੇ, ਉਹ ਤੇ ਰਹਿਮਤਾਂ ਦਾ ਹੱਟ ਤੁਸੀਂ ਖੋਲਿਆ।
ਤੇਰੇ ਤੋਂ ਬਗੈਰ
ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨਹੀਂ ਤੋਲਿਆ।
ਵਾਹਿਗੁਰੂ।
ਭਲਾ ਸਾਡੀ ਅਸੀਸਾਂ ਦੁਆਵਾਂ ਮਹਾਰਾਜ ਨਾਨਕ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਰੱਖੇ ਜੀ। ਸਾਡੀਆਂ ਰੋਪੜ ਵਾਲੇ ਭੰਡਿਆਂ ਦੀਆਂ ਇਹੋ ਹੀ ਅਸੀਸਾਂ। ਮਾਲਕ ਕਲਾ ਕਲੇਸ਼ ਬਿਮਾਰੀ ਜੈਵੇਂ ਸੱਟ ਪੇਟ ਤੋਂ ਬਚਾਵੇ, ਹੱਥੋਂ ਦਾਨ ਕਰਾਵੇ, ਗਰੀਬ ਖਾਵੇ ਤੇ ਅਸੀਸਾਂ ਦਿੰਦਾ ਜਾਵੇ। ਭਲਾ ਰਾਜੀ ਰਹੋ ਭਲਾ। ਬਾਬਾ ਨਾਨਕ ਮਿਹਰ ਭਰਿਆ।
ਪ੍ਰਸ਼ਾਦਿਆਂ ਦਾ ਕੰਮ ਚੱਲ ਰਿਹਾ ਜੀ।
ਵਿਆਹ ਕਰੀ ਜੇ ਹੋਈ ਆ ਲੱਭਣੀ ਪੈਣੀ ਕੁੜੀ।
ਤਿਆਰੀਆਂ ਕਿਆ ਚੱਲਦੀਆਂ? ਹੋ ਗਈ ਜੀ ਤਿਆਰੀ?
ਤਿਆਰੀ ਹੋ ਗਈ।
ਬਸ ਥੋੜ੍ਹੀ ਟਾਈਮ ਰਹਿ ਗਿਆ, ਕਹਿੰਦੇ ਤੁਰ ਪਏ ਉੱਧਰ ਤੇ।
ਤੁਰ ਪਏ ਬਸ, ਕੋਈ ਗੱਲ ਨਹੀਂ ਫਿਰ।
ਹਾਂ, ਇਹ ਆ ਦੇਖੋ ਜੀ, ਮਠਿਆਈ ਮਠੂਈ ਕਰਤੀ ਰੈਡੀ
ਹਮ, ਤਿਆਰੀ ਰੈਡੀ ਹੈ ਸਾਰਾ ਸਮਾਨ।
ਹੈ ਜੀ। ਇਹ ਹੈ ਜੀ ਅੱਜ ਦਾ ਸਮਾਨ, ਇਹ ਹੈ ਜੀ ਚਾਹ ਵਾਲਾ ਸਮਾਨ ਹੈ ਜੀ।
ਹੂੰ। ਹਾਂ,
ਹੈ ਭਾਬੀ, ਆ ਚਾਹ ਵਾਲਾ ਨਾ, ਬਾਕੀ ਬਾਕੀ ਸਾਰਾ ਥੱਲੇ ਹੈ
ਨਾ ਕੌਫੀ ਵਾਲਾ।
ਐ ਨਾ ਕਿ ਵੀ ਮਠਿਆਈ ਓ ਰੱਖੀ ਕੱਲੀ, ਪਕੌੜੇ ਵੀ ਹੈਗੇ ਆ।
ਨਾ। ਹਾਂ ਹੈਗੇ ਐ, ਮੈਂ ਉਹੀ ਕਹਿ ਰਿਹਾ, ਬਾਕੀ ਥੱਲੇ ਹੈ ਸਮਾਨ, ਜਦੀ ਆ ਜਾਣਾ ਗਏ।
ਪਕੌੜੇ ਵੀ ਆ। ਹਾਂ ਹਾਂ
ਪਕੌੜੇ ਇੱਕ ਵਾਰੀ ਗਰਮ ਵੀ ਕਰਨੇ ਹੈ, ਗੱਲ ਤਾਂ ਇਹ ਹੈ, ਹੈ ਕਿ ਨਹੀਂ?
ਹਾਂ, ਕੱਚੇ ਹੋਣੇ ਹਲੇ।
ਹਾਂ, ਲੱਗ ਲਾ ਆਪਾਂ ਨੇ ਬੰਦਾ ਲਾਇਆ ਹੋਇਆ, ਲਾਇਆ ਹੋਇਆ ਬੰਦਾ।
ਅੱਛਾ ਜੀ, ਹਾਂਜੀ
ਉਹ ਕਹਿੰਦਾ ਬਾਈ ਜਾ ਕੇ ਤੁਸੀਂ ਆਪਣੀ ਸਾਂਭੋ ਡਿਊਟੀ ਬਰਫੀਆਂ ਪਰ
ਅੱਛਾ,
ਹਾਂ ਜੀ,
ਪਕੌੜੇ ਮੈਂ ਬਣਾ ਲਏ ਆ, ਲੱਗਿਆ ਹੋਇਆ ਸਮਾਨ।
ਬਸ ਠੀਕ ਆ, ਵਧੀਆ ਫਿਰ। ਵਧੀਆ ਵਧੀਆ।
ਹਾਂ,
ਆਏ ਨਾ, ਪਤਾ ਕੀ ਗੱਲ, ਬਸ ਆਉਂਦਿਆਂ ਨੂੰ
ਬਸ ਠੀਕ ਹੈ। ਹਾਂਜੀ
ਬਸ ਪਲੇਟਾਂ ਭਰੀਆਂ ਹੋਣ ਆ ਵੀ ਆ ਜਾਓ ਭਾਈ ਖਾਓ, ਮੈਂ ਨਾ ਕੋਈ ਕਹੇ ਵੀ ਵੀ ਆਹ ਕਮੀ ਰਹਿ ਗਈ ਰੱਖੋ।
ਮਿਲੋ ਗਿਲੋ ਹੋਣ ਉਹਨਾਂ ਦੀਆਂ। ਹਾਂ, ਸਹੀ ਗੱਲ ਵੀ ਜੈ ਵੀ ਆਏ ਨਾ ਹੋਵੇ ਜੈਸਮੀਨ ਤੇਰੇ ਸੌ ਪਿਓ ਕਹਿੰਦਾ ਕੋਈ ਖਾਸੀ ਬਣੀ ਕਰੀ ਸਾਡੀ।
ਹਾਂ,
ਖਰਿਆ ਇਹ ਨਹੀਂ ਹੋਣਾ ਚਾਹੀਦਾ,
ਬਿਲਕੁਲ ਰਾਈਟ।
ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ ਗੱਲ।
ਮਨਜੀਤ ਨੇ ਸੂਟ ਅੱਜ ਇਹ ਪਾਇਆ ਜੀ,
ਨਹੀਂ, ਸਹੀ ਗੱਲ ਹੈ ਨਾ।
ਹਾਂ, ਸੋਨਾ ਨੇ ਸੋਨਾ ਨੇ ਸਿਆਣਾ ਜੋ ਸੱਚ ਬੋਲਦਾ, ਸਿਆਣੇ ਨੂੰ ਪਤਾ ਹੁੰਦਾ,
ਚੈੱਕ ਕਰੋ, ਬਹੁਤ ਵਧੀਆ ਲੱਗ ਰਿਹਾ ਸੂਟ। ਹਾਂ
ਪਤਾ ਕੀ ਗੱਲ ਜੈਸਮੀਨ ਕਹਿੰਦੀ ਹੁੰਦੀ, ਕਹਿੰਦੀ ਵੀ ਮੇਰੇ ਸਹੁਰਿਆਂ ਦੀ ਸੇਵਾ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਫੁੱਲ ਹੋਣੀ ਚਾਹੀਦੀ।
ਪਤਾ ਕੀ ਹੈ ਜੀ, ਦੇਖੋ ਮੈਂ ਦੱਸਦਾ ਗੱਲ ਇੱਕ ਮੇਨ ਹੈ ਜਿਹੜੀ ਸਾਰੇ ਸੋਚਦੇ, ਤੁਸੀਂ ਵੀ ਆਹੀ ਗੱਲ ਕਰ ਰਹੇ ਜਦੋਂ ਇਹਦੇ ਅਲੱਗ-ਅਲੱਗ ਫਾਰਮੂਲੇ ਐ ਬੋਲਣ ਦੇ।
ਹਾਂ ਹੂੰ,
ਗੱਲ ਇਹ ਹੈ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਜੇ ਇੱਕ ਵੀ ਚੀਜ਼ ਘੱਟ ਜਾਵੇ ਮੌਕੇ ਪਰ ਜਾਂ ਨਾ ਪੂਰੀ ਹੋਵੇ, ਫਿਰ ਉਹ ਰਿਸ਼ਤੇਦਾਰ ਕੱਲ੍ਹ ਨੂੰ ਤਾਨਾ ਮਿਹਣਾ ਮਾਰ ਦਿੰਦੇ, ਉਹ ਠੀਕ ਨਹੀਂ ਹੁੰਦਾ।
ਇਹ ਤਾਂ ਫਿਰ ਹੈ ਆ।
ਇਹਦੇ ਨਾਲੋਂ ਤਾਂ ਆਪਣੀ ਸਵੇਰ ਤੇ ਤਾਂ ਹੀ ਅੱਜ ਤਿੰਨ ਘੰਟੇ ਤਿਆਰੀ ਖਿੱਚੀ।
ਵੈਸੇ ਪਤਾ ਕਿਆ ਗੱਲ ਆ, ਕੋਈ ਦਿਲ ਦੇ ਵਿੱਚ ਤਾਂ ਬੜਿਆ ਨਹੀਂ ਹੁੰਦਾ, ਆਪਾਂ ਕਹਿ ਵੀ ਨਹੀਂ ਸਕਦੇ ਉਹ ਤਾਂ ਨਾ ਮਾਰਨਾ ਮਾਰੂਗਾ ਜਾਂ ਨਹੀਂ ਮਾਰੂਗਾ, ਪਰ ਸਹੁਰੇ ਪਰਿਵਾਰ ਨੂੰ ਇਹ ਹੁੰਦਾ ਵੀ ਅਸੀਂ ਆਪਣੇ ਜਵਾਈ ਭਾਈ ਦੀ ਸੇਵਾ ਵੱਧ ਕੇ ਕਰੀਏ,
ਹਾਂਜੀ ਹੂੰ ਹਾਂਜੀ,
ਹਾਂ
ਬਸ
ਹੈ
ਹਾਂ
ਬਿਲਕੁਲ।
ਵੀ ਕੱਲ ਨੂੰ ਇਹ ਨਾ ਕਹੇ ਵੀ ਮੈਂ ਗਿਆ ਤਾਂ ਮੇਰੀ ਸੇਵਾ ਨਹੀਂ ਹੋਈ, ਮੇਰੀ ਪਾਣੀ ਨਹੀਂ ਹੋਈ, ਹੈ ਨਾ।
ਆ ਜਾਓ, ਆ ਜਾ, ਆ ਜਾ, ਆ ਜਾਓ।
ਹਾਂ, ਇਹੀ ਹੁੰਦਾ
ਹਾਂਜੀ,
ਹਾਂ, ਚਾਹੇ ਗਰੀਬ ਆ ਚਾਹੇ ਅਮੀਰ ਆ, ਆਪਣੇ ਵਾਸਤੇ ਤਾਂ ਬੰਦਾ ਪੂਰਾ ਜ਼ੋਰ ਸੇਵਾ ਵਾਸਤੇ ਲਾਉਂਦਾ ਹੈ
ਪੂਰਾ ਜ਼ੋਰ ਲਾ ਲਾਉਂਦਾ
ਲਾਂਦਾ ਹੀ ਲਾਂ,
ਵੀ ਮੇਰੇ ਜਵਾਈ ਨੂੰ ਕੋਈ ਕਮੀ ਰਹਿ ਨਾ ਜਾਵੇ।
ਰਹਿਣਾ।
ਬਿਲਕੁਲ।
ਪਰ ਜੇ ਹੁਣ ਆਏ ਆ ਨਾ ਵੀ ਜ਼ੋਰ ਲਾਇਆ ਹੋਇਆ ਵੀ ਜੋੜੀ ਹੋ ਕਰ ਦਵੇ।
<laughs>
ਇਹ ਤੁਸੀਂ ਲਾਈਨ ਚ ਆਏ ਖੜਾ ਬਰਫੀ ਰਸਗੁੱਲੇ ਲਿਫਾਫੇ ਖੜਾਏ ਹੋਏ ਆ।
ਹਾਂ ਨਾ, ਅੱਛਾ
ਹਾਂ,
ਅੱਛਾ, ਵੀਰ ਜੀ ਨੇ ਤਾਂ ਹੀ ਲਾਈਨ 'ਚ ਖੜਾਏ ਹੋਏ ਆ ਤੇ
ਨਹੀਂ ਨਹੀਂ, ਮੈਂ ਮੈਂ ਸਾਰੇ ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾ ਤੇ ਇੰਜੋਏ ਕਰਾ ਤੇ ਆ।
ਨਹੀਂ, ਹਰੀ ਵਾਲੀ ਭੈਣ ਵਿੱਚ ਸੋਸ ਲਾਈ ਜਾਂਦੀ ਹੈ ਬਰਫੀ ਨੂੰ, ਕਿਆ ਗੱਲ ਆ? ਆ ਦੇਖ ਬਰਫੀ ਇੱਧਰ।
ਨਾਲੇ ਜੀ ਅੱਜ ਤੁਸੀਂ ਸਾਰਿਆਂ ਨੇ ਪਤਾ ਕਿਆ ਕਰਨਾ, ਪਹਿਲਾਂ ਪਕੌੜੇ ਖਾਣੇ ਤੇ ਪਹਿਲਾਂ ਦੋ ਦੋ ਗੁਲਾਬ ਜਾਮਣਾ ਖਟਿਆਈ ਗੱਲ ਜ਼ਰੂਰ ਖਾਣੀਆਂ, ਉਹਨਾਂ ਗੱਲ ਗੱਲਾਂ ਬਾਤਾਂ ਮਾਰੀ ਜਾਣੀਆਂ, ਪਲੇਟ ਵਿੱਚ ਗੱਲ ਖਟਿਆਈ ਗਿਆ
ਹਾਂਜੀ ਹਾਂ, ਹਾਂਜੀ ਠੀਕ। ਕਾਹਦੇ ਚੌਚ ਖਿਲਾਉਣ ਲੱਗੇ ਵੀਰ ਜੀ ਨੂੰ? ਇਹ ਹਾਂ,
ਨਹੀਂ ਖਟਿਆਈ ਕਿਹੜੀ ਚੋਜ ਕਾਹਦੇ ਚੋਜ ਖਟਿਆਈ?
ਹੈਂ। ਕਿਆ ਕਹਿੰਦੇ?
ਕਾਹਦੇ ਚਾਅ ਚ ਖਿਲਾਉਣ ਲੱਗੇ ਸਾਨੂੰ? ਕਿਹੜੀ ਖੁਸ਼ੀ
ਮੈਂ ਤਾਂ ਕਹਿਣਾ ਵੀ ਉਹਦੇ ਗੈਲ ਨਾ ਫਿਰ ਜਿਹੜੇ ਪਕੌੜੇ ਖਾਣੇ ਆਪਾਂ ਬਾਅਦ ਵਿੱਚ ਉਹ ਖਰਾਬ ਨਹੀਂ ਕਰਦੇ, ਨਾ ਤੇਜ਼ਾਬ ਬਣਦਾ।
ਉਹ ਹਾਜ਼ਮ ਹੋ ਜਾਂਦੇ, ਹਾਜ਼ਮ ਹੋ ਜਾਣਗੇ।
ਇਹ ਮੈਨੂੰ ਸੁਣਾਉਂਦੇ ਨੇ, ਮੈਨੂੰ ਸੁਣਾਉਂਦੇ ਨੇ ਵੀਰ ਜੀ, ਮੇਰੇ ਤਵਾ ਲਾ ਰਿਹਾ ਭੈਣ ਗੱਲ ਕੋਈ ਨਹੀਂ, ਮੈਂ ਖਾ ਲੂੰਗੀ ਅੱਜ।
ਹਾਂ ਲੈ ਬਈ, ਉਹ ਦੇਖੋ ਉਹ ਦੇਖੋ ਉਧਰ, ਦੱਸੋ ਜੀ ਉਧਰ।
ਤੁਸੀਂ ਵੀ ਦੱਸਿਓ ਵੀ ਪੱਕਾ ਨਹੀਂ, ਇਹ ਤੁਸੀਂ ਹੁਣ ਵੀਰ ਜੀ ਨੂੰ ਕਮੈਂਟ ਕਰਕੇ ਪੁੱਛਿਓ ਵੀ ਪੱਕਾ ਇਲਾਜ ਆ ਤੇਜ਼ਾਬ ਦਾ, ਫਿਰ ਤਾਂ ਹਰ ਕੋਈ ਖਾਂਦੇ ਹੋਣੇ
ਹਾਂਜੀ ਹਾਂ, ਪੱਕਾ ਪੱਕਾ।
ਮੱਲਾ ਥੱਲੇ ਆ ਗਏ, ਮੱਲਾ
ਹਾਂ
ਵੀਰ ਜੀ,
ਥੱਲੇ ਆ ਗਏ।
ਆ ਗਏ ਲੱਗਦਾ ਹਨਾ, ਚਲੋ ਦੇਖਦੇ
ਪੱਕਾ ਵੀਰ ਜੀ ਖਾਂਦੇ ਹੋਣੇ ਆ। ਆ ਜੀ।
ਆ ਗਏ ਹੋਣੇ, ਚਲੋ ਬਾਅਦ ਚ ਮਿਲਾਨੇ। ਇੱਧਰ ਸਾਡਾ ਚਾਚਾ ਵੀ ਤਿਆਰੀ ਖਿੱਚ ਰਿਹਾ। ਲਓ ਜੀ, ਚੱਲ ਪਿਆ ਕੰਮ।
ਤੁਹਾਡਾ ਵੀ ਨੰਬਰ ਲਾ ਦਿੰਦੇ ਹੁਣ ਥੋੜ੍ਹੇ ਕੁ ਟਾਈਮ ਤੱਕ, ਹਨਾ ਤਾਈ? ਥੋੜ੍ਹੇ ਕੁ ਟਾਈਮ ਤੱਕ ਨੰਬਰ ਲਾਉਂਦੇ ਇਹਨਾਂ ਦਾ, ਥੋੜ੍ਹੇ ਕੁ ਟਾਈਮ ਤੱਕ, ਹੈ ਕਿ ਨਹੀਂ? ਭੁੱਖ ਤਾਂ ਨਹੀਂ ਲੱਗੀ? ਬਸ ਤੁਹਾਡਾ ਨੰਬਰ ਹੈ ਹੁਣ ਬਾਅਦ ਚ, ਹੈ ਕਿ ਨਹੀਂ ਭਾਬੀ? ਮੈਂ ਥੋੜ੍ਹੇ ਕੁ ਟਾਈਮ ਤੱਕ ਤੁਹਾਡਾ ਨੰਬਰ ਲਾ ਦਿੰਦੇ।
ਨਹੀਂ, ਕੋਈ ਨਹੀਂ, ਚੱਲ ਖਾਣ ਦੇ ਪਹਿਲਾਂ।
ਹਾਂ, ਰਿਸ਼ਤੇਦਾਰਾਂ ਨੂੰ ਚੱਲਣ ਦੋ ਇਹਨਾਂ। ਹਾਂ, ਗੱਲ ਤਾਂ ਇਹ ਹੈ।
ਬਹੁਤ ਇੰਨੇ ਵਧੀਆ ਰਿਸ਼ਤੇਦਾਰ ਚੱਕਦਾ ਇਹ ਤੇਰਾ ਕਹਿਣਾ ਵਾ, ਇਹਦੀ ਸ਼ਾਬਾਸ਼ ਤੈਨੂੰ ਬਣਦੀ ਆ। ਪਹਿਲਾਂ ਚਾਹੇ ਟੀਚਰ ਲਾ ਲਾ, ਚਾਹੇ ਜੋ ਮਰਜ਼ੀ ਲਾ ਲਾ, ਕਹਿੰਦੇ
ਹਾਂਜੀ,
ਵਿਚੋਲੇ ਨੂੰ ਗਾਲਾਂ ਕੱਢਣ ਲੱਗੀਆਂ ਸੀ ਅਸੀਂ ਤਾਂ।
ਕਾਹਤੇ?
ਵਿਚੋਲੇ ਨੂੰ ਐ ਕਹਿਣ ਲੱਗੀਆਂ ਤੀਆਂ ਵੀ ਕੁੜਮਾ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ।
ਹਾਂ, ਥੱਲੇ ਉਹੀ ਹੋਇਆ।
ਹੈ ਹੈ ਹਨੀ ਰਹਿ ਗਿਆ ਤਾਂ ਹੀ ਵਿਚੋਲਾ ਹਨੀ।
ਹਾਂ ਹਾਂ, ਇਕੱਲੇ ਹੀ ਰਹਿ ਗਿਆ। ਇਹ ਤਾਂ ਗੱਲ ਹੈ। ਐ ਤਾਂ ਪੂਰੀ ਅੱਜ ਪੂਰੀ ਪੁੱਛ ਪੁੱਛ ਹੈ ਨਾ।
ਉਹ ਵਿਚੋਲੇ ਮੱਕੀ ਦਾ ਦਾਣਾ ਏ, ਮੱਕੀ ਦਾ ਦਾਣਾ ਜੇ ਵਿਚੋਲਾ ਨੀ ਰੱਖਣਾ, ਮੱਕੀ ਦਾ ਦਾਣਾ ਰਾਹ ਵਿੱਚ ਵੇ, ਵਿਚੋਲਾ ਨੀ ਰੱਖਣਾ ਵਿਆਹ ਵਿੱਚ ਵੇ। ਮੱਕੀ ਦਾ ਦਾਣਾ ਰਾਹ ਵਿੱਚ ਵੇ, ਵਿਚੋਲਾ ਨੀ ਰੱਖਣਾ ਵਿਆਹ ਵਿੱਚ ਵੇ। ਵਿਚੋਲਾ ਵਿਆਹ ਤਾਂ ਕਰਿਆ ਤਾ ਬਸ।
ਵਿਚੋਲਾ ਇਹ ਨਹੀਂ ਬੋਲਦਾ, ਕਹਿੰਦਾ ਤੁਸੀਂ ਉੱਠਦੇ ਬਾਅਦ ਚ, ਪਹਿਲਾਂ ਡੈਰੀ ਤੋਂ ਦੁੱਧ ਲੈ ਕੇ ਪਹੁੰਚ ਜਾਂਦਾ ਉਰੇ ਵਿਚੋਲਾ।
ਕੌਣ? ਨਹੀਂ ਨਹੀਂ, ਆਹ ਹੈ ਵਿਚੋਲੇ ਤਾਂ ਅਸੀਂ ਪਹਿਲਾਂ ਪੂਰਾ ਕਰ ਲੂੰਗੇ, ਕੋਈ ਗੱਲ ਨਹੀਂ। ਦੱਸੇ ਕਿੰਨੇ ਵਜੇ ਆਉਣਾ ਇਹਨੇ।
ਥੱਲੇ ਦੇਖ ਮਾੜਾ ਜਿਹਾ। ਇੱਧਰ ਹੁਣ ਇੱਧਰ ਚੱਲ
ਹਾਂ
ਕੁੜਮਾ ਕੁੜਮੀ ਵਰਤਣਗੇ।
ਚੱਲ ਨੀ ਮਨਿੰਦਰ ਕਿੱਥੇ ਆ?
ਜਿੱਦਾਂ ਇਹ ਰਿਸ਼ਤਾ ਕਰਾਉਂਦਾ ਮੇਰੇ ਦੁੱਧ ਪਾਉਣਾ ਬੰਦ ਕਰਤਾ, ਮਹਾਰਾਜ ਝੋਲੀ ਬੰਦ ਕਰਤਾ ਅੱਛਾ,
ਦੇਖ ਦੇਖ ਉਹਨੂੰ ਕਿੱਥੇ।
ਡੈਰੀ ਉਹ ਬੰਦ ਕਰਤੀ ਇਹਨੇ।
ਉਹ ਖੜ ਜਾ ਯਾਰ, ਤਾਂ ਥੁੰਨਣੀ ਐ ਤੇ ਪਰ।
ਨਹੀਂ, ਹਾਂ ਹਾਂ, ਬਾਕੀ ਊਂ ਨਾ ਘਬਰਾਈ, ਊਂ ਕੋਈ ਚੱਕਰ ਨਹੀਂ ਹੈ ਜਿਕਣਾ ਪਹਿਲਾਂ ਤਾਂ।
ਹਾਂ ਬਾਈ, ਕੋਈ ਗੱਲ ਕੋਈ ਉਹ ਵੀ ਨਹੀਂ ਹੈਗਾ ਵੀ ਹਾਂ ਵੀ ਮੇਰੇ ਗਰਾਸੀ ਰੱਖ ਤਾਂ ਖਾਣੀ ਓ ਪੈਣੀ ਆ। ਹਾਂਜੀ ਹਾਂ ਬਈ,
ਇੱਧਰ ਆ ਜਾ।
ਉਹ ਖਾ ਲਾ।
ਪਾਓ ਪਾਓ, ਮੈਂ ਫੜਾ ਕੇ ਆਉਂਦਾ, ਪਾਓ।
ਉਹਨੇ ਨਹੀਂ ਖਾਣੀ, ਖਾਣੀ ਉਹਨੂੰ ਨਹੀਂ ਲੈ ਜੇ ਨਾ ਖਾਧੀ।
ਮੈਂ ਫੜਾਉਂਗਾ ਵੀਰੇ।
ਤਾਈ ਨੂੰ ਪੰਜ ਦੇ ਦੇ।
ਸਮਾਨ ਤਾਂ ਪੂਰਾ।
ਸਹੀ ਹੈ।
ਹਾਂ ਹਾਂ ਬਾਈ, ਇੱਕ ਵਾਰੀ ਹੁਣ ਗੌਰ ਕਰ ਲਈ। ਹੁਣ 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 ਇੱਕ ਵਾਰ ਪਾਉਣਾ ਪਊਗਾ ਸਮਾਨ।
ਪਈ ਦੀ ਆ, ਪਹਿਲੇ ਬਾਬੂ ਦਾ ਕਾਕਾ ਬੈਠਾ ਉੱਤੇ ਨਾ ਪਹਿਲਾਂ ਬਟਨ ਤੇ।
ਪਨੀਰ ਤਾਂ ਪਾਉਣਾ ਗਰਮ।
ਨਾਲੇ ਦੋ ਚਮਚੇ ਦੇ ਦੋ ਚਮਚੇ ਦੇ।
ਰੱਖ ਦੋ, ਕੋਈ ਚੱਕਰ ਨਹੀਂ। ਜਿਹੜਾ ਬਿਮਾਰ ਨਹੀਂ ਹੋਣਾ।
ਬੀਬੀ ਆ, ਦੋ ਬੋਤਲਾਂ ਦੇ। Thank
ਖਾਓ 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 ਖਾਓ। ਨਹੀਂ ਖਾਣੇ ਵਾਲੀ ਚੀਜ਼ ਆ, ਕੋਈ ਨਹੀਂ।
ਆ ਲੈ ਚਮਚ ਨਾਲ ਖਾ।